ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਜਾ ਰਹੇ ਜੀ ਖੰਨੇ, ਖੰਨੇ ਜਾ ਰਹੇ ਜੀ ਆਪਾਂ। ਬਾਈ ਕੀ ਨਾਂ ਸੀ ਉਹਦਾ?
ਭੋਲਾ seat cover.
ਭੋਲਾ seat cover ਤੋਂ ਗੱਡੀ ਦੇ ਸੀਟ ਕਵਰ ਕਰਾਉਣ। ਗੱਡੀ ਤਿਆਰ ਕਰਾ ਦੇਣੀ ਅੱਜ ਸਾਰੀ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰੀ ਕੱਲੀ ਕੱਲੀ ਛੋਟੀ ਛੋਟੀ ਗੱਲ ਵਿਸਤਾਰ ਪੂਰਵਕ ਦੱਸਾਂਗੇ ਤੇ ਬਾਅਦ ਵਿੱਚ ਦੱਸਿਓ ਕਿ ਰਿਜ਼ਲਟ ਕੀ ਨਿਕਲਦਾ। ਆ ਜਾਓ ਫਿਰ ਚੱਲੀਏ ਖੰਨੇ। ਆਪਾਂ ਪਹੁੰਚ ਗਏ ਜੀ ਮੋਟੂ ਢਾਬੇ ਤੇ, ਹੁਣ ਇੱਥੇ ਪੀਵਾਂਗੇ ਚਾਹ। ਬਾਟ ਦੂਰ ਦੀ ਸੀ ਨਾ, ਰਸਤੇ 'ਚ ਸਟੇ ਕੀਤੀ। ਪਹੁੰਚ ਗਏ ਜੀ ਭੋਲਾ ਸੀਟ ਕਵਰ ਤੇ। ਕੰਮ ਹੋ ਰਿਹਾ, ਬਕਟ ਸੀਟਾਂ ਬਣ ਰਹੀਆਂ, ਦਿਖਾਵਾਂਗੇ ਸਾਰੀਆਂ। ਭਾਜੀ ਹੁਣੀ ਆ ਬੈਠੇ ਮੇਨ, ਆਪਣੀ ਪਲਟਨ ਬੈਠੀ ਆ, ਕੱਪੜਾ ਸਿਲੈਕਟ ਹੋ ਰਿਹਾ
ਤਿਲ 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 ਲਿਆ ਥੱਲੇ ਲਾਵਾਂ ਤੇਰੇ।
ਤੇ ਸਿਲਾਈ ਕੀਤੀ ਜਾ ਰਹੀ ਹੈ ਸੀਟ ਕਵਰਾਂ ਦੀ।
ਛਿੱਲੀ ਜਾਣੀ ਹੈ।
ਬਹੁਤ ਵਧੀਆ ਤਸੱਲੀ ਨਾਲ ਕੰਮ ਕੀਤਾ ਜਾ ਰਿਹਾ। ਇਹ ਹੈਡਰੈਸਟ ਬਣ ਰਿਹਾ ਵੀਰ,
ਹਾਂਜੀ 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 ਮਗਰਲੇ ਹੈਡ ਫਿਕਸ ਨੇ, ਉਹ ਤਿਆਰ ਹੋਏ ਨੇ ਜੀ।
ਇਹ ਮਗਰਲੇ ਹੈਡਰੈਸਟ ਤਿਆਰ ਕੀਤੇ ਜਾ ਰਹੇ ਆ। ਬਹੁਤ ਵਧੀਆ ਕੁਆਲਿਟੀ ਦਾ ਕੰਮ ਕੀਤਾ ਜਾਂਦਾ, ਫੋਮ ਪਾਈ ਜਾਂਦੀ ਵਿੱਚ। ਆਹ ਦੇਖੋ,
ਜੋ ਹੁਣ ਇਹਨਾਂ ਨੇ ਉਹ ਕਰਨਾ ਨਾ।
ਚਾਹ ਆ ਗਈ ਫੇਰ ਦੁਬਾਰੇ, ਤੀਜੀ ਚਾਹ ਸਾਡੀ।
ਲੈਦਰ ਕਿਹੜਾ ਲੱਗਿਆ, ਪੈਟਰਨ ਕਿਹੜਾ ਉੱਤੇ ਲੈਦਰ ਦਾ ਚੱਲ ਕੀ ਪਤਾ ਲੱਗਣਾ, ਪੈਟਰਨ ਡਿਜ਼ਾਈਨ ਦਾ ਪਤਾ ਲੱਗ ਜੂਗਾ ਵੀ ਕਿਹੜਾ। ਤੇ ਇੱਕ ਤੁਸੀਂ ਨਾ ਗੱਡੀ ਦੀ ਫੋਟੋ ਭੇਜ ਦਿਓ ਮੈਨੂੰ ਗੱਡੀ ਦੀ ਅੰਦਰੋਂ।
ਕਲੈਬ ਕਰ ਦਿਓ ਨਾ।
ਲਓ ਵੀ ਮਿੱਤਰੋ, ਦੇਖੋ ਗੱਲਬਾਤ ਬਣ ਗਈ ਹੈ। ਮੈਂ ਕਹਿੰਦਾ ਬਾਈ ਨੇ ਬਹਿ ਜਾ ਬਹਿ ਜਾ ਕਰਾਤੀ ਕੰਮ ਤਸੱਲੀ ਬਖਸ਼।
Thank you ਵੀਰੇ ਬਹੁਤ ਬਹੁਤ।
ਬਾਕੀ ਬਾਈ ਨੂੰ ਪੈਕ ਕਰਦੇ ਆ।
ਹਾਂ ਹਾਂ ਵੀਰੇ।